ਹਾਂ ਲਾਡੀ, ਕਿਵੇਂ ਆ? ਓ ਯਾਰ, ਮੈਂ ਕਿਹਾ ਪੈਸੇ ਪੂਸੇ ਹੈਗੇ ਤੇਰੇ ਕੋਲ ਮਾੜੇ ਮੋਟੇ? ਕੀ? ਤੇਰੀ ਵੀ ਖਤਮ ਹੋ ਗਿਆ ਮਾਲ ਪੱਤਾ ਤੇਰਾ ਵੀ? ਓ ਯਾਰ, ਮੇਰਾ ਵੀ ਮਾਲ ਪੱਤਾ ਖਤਮ ਹੋ ਗਿਆ, ਮੈਨੂੰ ਬੜੀ ਤੋੜ ਲੱਗੀ ਹੋਈ ਹੈ ਮਾਲ ਦੀ ਯਾਰ। ਤੂੰ ਪੈਸੇ ਕਰਕੇ ਦੇ ਮੈਨੂੰ ਕਿੱਧਰੋਂ ਕਿੱਧਰੋਂ। ਕਿਹੜਾ, ਜਿਹੜਾ ਕਾਲਜ 'ਚ ਪੜ੍ਹਦਾ ਆਪਣੇ ਜਸ਼ਨ? ਅੱਛਾ, ਉਹ ਜਿਹੜਾ ਲੰਬਾ ਜਿਹਾ ਹੈਗਾ। ਅੱਛਾ। ਓ ਯਾਰ, ਉਹ ਤਾਂ ਵੈਸੇ ਮੋਟੀ ਅਸਾਮੀ ਹੈਗੀ ਆਪਣੀ ਉੱਥੇ। ਹਾਂ, ਕੋਈ ਗੱਲ ਨਹੀਂ, ਉਹਨੂੰ ਆਪਾਂ ਗੱਲਾਂ ਬਾਤਾਂ ਹੀ ਕਰਦੇ ਆ, ਉਹਦੇ ਕੋਲ ਪੈਸੇ ਖਾਂਦੇ ਆ ਆਪਾਂ, ਕੋਈ ਗੱਲ ਨਹੀਂ। ਠੀਕ ਆ, ਆਪਾਂ ਕੋਈ ਗੱਲ ਨਹੀਂ, ਕੱਲ੍ਹ ਮਿਲਦੇ ਆ। ਚਲੋ ਕੋਈ ਨਾ, ਸਵੇਰੇ ਮਿਲਦੇ ਆ। ਚੰਗਾ ਫਿਰ, ਠੀਕ ਆ। ਲਾਡੀ ਦੇਖ, ਆਪਣੀ ਮੰਜ਼ਿਲ ਆ ਗਈ ਹੈ, ਜਿਹੜੀ ਮੈਂ ਫੋਨ ਤੇ ਗੱਲ ਨਹੀਂ ਕੀਤੀ ਸੀ? ਆਹੋ। ਜਸ਼ਨ ਨਾਮ ਦਾ ਮੁੰਡਾ।
ਆਹੋ।
ਮੋਟੀ ਅਸਾਮੀ ਹੈ। ਆਪਾਂ ਆਪਣੇ ਨਸ਼ੇ ਦਾ ਕੋਟਾ ਪੂਰਾ ਕਰਨਾ ਹੈ। ਆਪਾਂ ਗੱਲਾਂ ਬਾਤਾਂ ਇਹਨੂੰ ਪਟਾਣਾ ਹੈ ਆਪਣੀ 'ਚ, ਤੇ ਅੰਦਰ ਧਿਆਨ ਨਾਲ, ਤਮੀਜ਼ ਨਾਲ ਪੇਸ਼ ਆਈਂ, ਅੰਕਲ ਆਂਟੀ ਨੂੰ ਆਪਣੇ ਆਪ ਤੇ ਸ਼ੱਕ ਨਾ ਹੋਵੇ ਆਪਣੇ ਤੇ, ਠੀਕ ਹੈ? ਚੱਲ ਆਇਆ, ਧਿਆਨ ਰੱਖੀਂ। ਸਤਿ ਸ੍ਰੀ ਅਕਾਲ ਆਂਟੀ। ਹਾਂਜੀ।
ਤੁਸੀਂ ਕੌਣ?
ਮੈਂ ਜੀ ਜਸ਼ਨ ਦੇ ਦੋਸਤ ਹੈਗੇ ਹਾਂ ਅਸੀਂ, ਤੇ ਜਸ਼ਨ ਸਾਨੂੰ ਨਹੀਂ ਜਾਣਦਾ, ਲੇਕਿਨ ਅਸੀਂ ਜਸ਼ਨ ਨੂੰ ਜਾਣਦੇ, ਸਾਡੇ ਕਾਲਜ 'ਚ ਪੜ੍ਹਦਾ। ਅਸੀਂ ਉਹਦੇ ਨਾਲ, ਹਾਂਜੀ, ਹਾਂਜੀ।
ਹੋਰ ਸੁਣਾਓ, ਕਿੱਦਾਂ ਚੱਲਦੀ ਪਈ ਕਾਲਜ ਦੀ ਪੜ੍ਹਾਈ?
ਬਹੁਤ ਵਧੀਆ ਜੀ।
ਜਸ਼ਨ, ਤੇਰੇ ਦੋਸਤ ਆਏ ਬੇਟਾ। ਇੱਕ ਮਿੰਟ ਤੁਸੀਂ ਬੈਠੋ, ਮੇਰਾ ਨਾ ਫੋਨ ਆਇਆ, ਮੈਂ ਹੁਣੇ ਕਰਦਾ।
ਜਸ਼ਨ, ਕਿੱਦਾਂ ਫਿਰ?
ਵਧੀਆ ਬਾਈ, ਵਧੀਆ। ਬੈਠੋ ਵੀਰੇ, ਬੈਠੋ। ਹੋਰ ਬਾਈ, ਮੈਂ ਦੇਖਿਆ ਨਹੀਂ ਤੁਹਾਨੂੰ, ਕਿੱਥੇ ਤੁਸੀਂ?
ਤੇਰੇ ਕਾਲਜ 'ਚ ਹੀ ਪੜ੍ਹਦਾ ਮੈਂ, ਐਸਡੀਡੀ 'ਚ।
ਐਸਡੀਡੀ 'ਚ ਪੜ੍ਹਦੇ ਹੋ?
ਹਾਂ।
ਮੈਂ ਤਾਂ ਦੇਖਿਆ ਨਹੀਂ ਯਾਰ। ਤੁਹਾਡਾ ਨਾਮ ਕੀ ਹੈ?
ਆਦਿੱਤਿਆ ਨਾਮ ਹੈ ਮੇਰਾ।
ਆਦਿੱਤਿਆ, ਆ ਬਾਈ ਕੌਣ?
ਆ ਬਾਈ ਮੇਰੇ ਗੁਆਂਢ 'ਚ ਰਹਿੰਦਾ ਯਾਰ, ਮੇਰੇ ਹੀ ਫਰੈਂਡ ਹੈ ਕਹਿਣ ਦਾ ਮਤਲਬ।
ਨਾਮ ਕੀ ਹੈ ਬਾਈ ਦਾ?
ਲਾਡੀ ਹੈ ਨਾਮ ਮੇਰਾ ਤਾਂ।
ਲਾਡੀ। ਹੋਰ ਵੀਰੇ? ਹੋਰ ਬਾਈ, ਮੈਂ ਤੁਹਾਨੂੰ ਕਦੀ ਕਾਲਜ 'ਚ ਨਹੀਂ ਦੇਖਿਆ, ਕੀ ਗੱਲ?
ਬਸ ਘੱਟ ਵੱਧ ਹੀ ਯਾਰ ਲਾਈ ਦੀ ਹੁੰਦੀ ਆ, ਬੰਕ ਤੇ ਰਹਿੰਦੇ ਆ। ਤੇਰਾ ਤਾਂ ਬਹੁਤ ਨਾਮ ਸੁਣਿਆ ਮੈਂ, ਕਹਿੰਦੇ ਕਾਲਜ ਦੇ ਵਿੱਚ ਬਹੁਤ ਪੜ੍ਹਾਕੂ ਬੱਚਾ ਜਸ਼ਨ ਦਾ।
ਪੜ੍ਹ ਲਿਆ ਕਰੋ ਬਾਈ, ਵੈਸੇ ਤਾਂ ਮੈਂ ਚਲੋ ਪੜ੍ਹਨਾ ਹੀ ਪੈਂਦਾ ਭਰਾਵਾ, ਕੀ ਕਰੀਏ ਹੁਣ, ਜੌਬ ਵਗੈਰਾ ਵੀ ਕਰਨੀ ਹੈ। ਚੱਲ ਚਾਹ ਪਾਣੀ ਮੰਗਵਾਣਾ। ਮੰਮਾ, ਚਾਹ ਲੈਣਾ।
ਘਰ ਦੀਆਂ ਚੀਜ਼ਾਂ ਵੱਲ ਧਿਆਨ ਮਾਰੀ ਚੱਲ। ਸਤਿ ਸ੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਜਸ਼ਨ, ਇਹ ਕੌਣ ਨੇ ਬੇਟਾ?
ਮੰਮਾ, ਇਹ ਮੇਰਾ ਕਾਲਜ ਦਾ ਮੁੰਡਾ, ਪੜ੍ਹਦਾ ਵਾ ਕਾਲਜ 'ਚ ਮੇਰੇ ਨਾਲ, ਤੇ ਆਹ ਉਹਦੇ ਗੁਆਂਢੀਆਂ ਦਾ ਮੁੰਡਾ।
ਇਹਨਾਂ ਨੂੰ ਘਰ ਤਾਂ ਕਦੇ ਦੇਖਿਆ ਨਹੀਂ ਨਾ ਬੇਟਾ।
ਨਾ ਨਾ, ਇਹ ਪਹਿਲੀ ਵਾਰੀ ਆਇਆ ਵਾ, ਇਹ ਵੀ ਮਤਲਬ ਕਿ ਕਾਲਜ 'ਚ ਹੀ ਕਹਿੰਦਾ ਪੁੱਛ ਪੁਛਾ ਕੇ ਆਇਆ ਮੇਰੇ ਘਰੇ, ਪਹਿਲੀ ਵਾਰੀ ਆਇਆ।
ਤੇ ਤੇਰਾ ਨਿਤਿਨ ਫਰੈਂਡ ਕਿੱਥੇ ਆ?
ਨਿਤਿਨ? ਉਹ ਗਿਆ ਹੋਇਆ ਗੁਰਦੁਆਰੇ ਆ, ਉਹ ਗਿਆ।
ਚਲੋ, ਮੈਂ ਚਾਹ ਬਣਾ ਕੇ ਲੈ ਕੇ ਆਈ।
ਮੈਨੂੰ ਆਂਟੀ ਦਾ ਮੂਡ ਆਫ ਆਫ ਜਿਹਾ ਲੱਗਿਆ, ਕੋਈ ਗੱਲ ਹੈ?
ਨਹੀਂ ਨਹੀਂ ਬਾਈ, ਤੈਨੂੰ ਪਤਾ ਸਵੇਰ ਦੀ ਨਾ ਮੈਂ ਸਿਰ ਦਰਦ ਦੀਆਂ ਦੋ ਗੋਲੀਆਂ ਖਾ ਚੁੱਕਾ।
ਅੱਛਾ।
ਉਹ ਪਤਾ ਕੀ ਗੱਲ ਹੈ, ਮੈਨੂੰ ਜਾਣਾ ਪੈਂਦਾ ਕਾਲਜ, ਕਾਲਜ ਪਰ ਪੱਗ ਬੰਨ੍ਹਣੀ ਪੈਂਦੀ ਹੈ। ਦੂਜੀ ਗੱਲ ਟਿਊਸ਼ਨ ਜਾਣਾ ਪੈਂਦਾ ਹੈ, ਟਿਊਸ਼ਨ ਜਾ ਕੇ ਪੱਗ ਬੰਨ੍ਹਣੀ ਪੈਂਦੀ ਹੈ। ਫਿਰ ਉਸ ਤੋਂ ਬਾਅਦ ਇੱਕ ਘਰਦਿਆਂ ਨੂੰ ਮੈਂ ਸਿਰਫ ਇੰਨੀ ਗੱਲ ਕਹਿ ਦੇਣਾ ਕਿ ਪੱਗ ਨਹੀਂ ਬੰਨ੍ਹਣੀ ਮੈਂ, ਮੇਰੇ ਘਰ ਦੇ ਮਗਰ ਪੈ ਜਾਂਦੇ ਮੇਰੇ ਕਿ ਬੰਨ੍ਹਣੀ ਹੈ, ਬੰਨ੍ਹਣੀ ਹੈ, ਬੰਨ੍ਹਣੀ ਹੈ। ਮੈਂ ਤਾਂ ਕਈ ਵਾਰੀ ਸੋਚਦਾ ਹੁੰਦਾ ਕਿ ਵਾਲ ਹੀ ਕਟਾ ਲਾਂ, ਪਤਾ ਨਹੀਂ ਕਿ ਉਹ ਮਤਲਬ ਕਿ ਮੈਂ ਖੁੰਦਕ ਜਿਹੀ ਚੜ੍ਹਨ ਲੱਗ ਗਈ ਹੁਣ ਮੈਨੂੰ, ਤੇ ਕੀ ਕਰਾਂ ਯਾਰ, ਮੈਨੂੰ ਸਮਝ ਨਹੀਂ ਆ ਰਹੀ।
ਵਾਲ ਕਟਾਏ ਹੋਏ ਆ, ਆਪਾਂ ਜੈਲ ਜੁਲ ਲਾ ਕੇ 2 ਮਿੰਟ 'ਚ ਤਿਆਰ ਹੋਈਦਾ ਵਾ। ਜਿੱਦਾਂ ਇਹ ਦੇਖ ਬਾਈ ਹੈਗਾ, ਆਪਣੇ ਟੋਪੀ ਪਾ ਕੇ ਮਸਤੀ ਨਾਲ ਆਪਾਂ ਰਹਿੰਦੇ ਆ। ਕੋਈ ਗੱਲ ਨਹੀਂ, ਘਰਦਿਆਂ ਦੇ ਪਿੱਛੇ ਲੱਗਿਆ ਰਹਿ, ਇੱਕ ਨਾ ਇੱਕ ਦਿਨ ਮੰਨ ਜਾਣਗੇ, ਵਾਲ ਕਟਾ ਲਈ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਦੇਖਦੇ ਆ ਬਾਈ, ਮੇਰੇ ਘਰ ਦਾ ਤਾਂ ਔਖਾ ਹੀ ਆ ਭਰਾਵਾ, ਇਹ ਬਹੁਤ ਬੋਲਦੇ ਨੇ, ਆਪਾਂ ਨਹੀਂ ਕਟਾ ਸਕਦੇ।
ਵੀਰੇ, ਮੇਰਾ ਫੋਨ ਆ ਗਿਆ ਵਾ, ਚਾਹ ਤਾਂ ਫਿਰ ਆਪਾਂ ਕਿਸੇ ਦਿਨ ਹੋਰ ਪੀ ਲਾਂਗੇ, ਹੁਣ ਘਰੇ ਆਂਦਾ ਜਾਂਦਾ ਹੀ ਰਹਿਣਾ ਵਾ ਆਪਾਂ।
ਬਾਈ ਬਹਿ ਯਾਰ 5 ਮਿੰਟ, ਚਾਹ।
ਉਹ ਕੋਈ ਗੱਲ ਨੀ, ਮੇਰਾ ਬਹੁਤ ਜ਼ਰੂਰੀ ਕੰਮ ਆ, ਚੰਗਾ।
ਚਾਹ ਤਾਂ ਪੀ ਲੈ ਯਾਰ।
ਉਹ ਬਹੁਤ ਜ਼ਰੂਰੀ ਕੰਮ ਆ।
ਚੱਲ ਯਾਰ ਠੀਕ ਆ, ਓਕੇ ਓਕੇ ਬਈ, ਓਕੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹਿ ਯਾਰ, ਬਹਿ, ਬੈਠੋ ਬੈਠੋ ਬੈਠੋ।
ਹੋਰ ਕਿਵੇਂ ਹਾਲ ਚਾਲ?
ਬਹੁਤ ਵਧੀਆ, ਤੂੰ ਦੱਸ ਕੀ ਕਰ ਰਿਹਾ ਅੱਜ ਕੱਲ?
ਵਧੀਆ। ਬਸ ਕਾਲਜ ਤੈਨੂੰ ਪਤਾ।
ਜਾਇਆ ਗੁਰਦੁਆਰੇ?
ਗੁਰਦੁਆਰੇ ਜਾ ਕੇ ਆਇਆ। ਇਹ ਬੰਦੇ ਕੌਣ ਸੀ?
ਯਾਰ ਇਹ ਆਪਣੇ ਕਾਲਜ ਤੋਂ ਆਇਆ, ਪਹਿਲੀ ਵਾਰੀ ਆਇਆ ਯਾਰ।
ਪਰ ਲੱਗਦੇ ਨਸ਼ੇੜੀ ਜਿਹੇ ਪਏ ਨੇ ਮੈਨੂੰ।
ਹੈਂ? ਮੈਨੂੰ
ਸ਼ਕਲ ਤੇ ਪਤਾ ਲੱਗ ਰਿਹਾ ਸਾਫ਼।
ਪਤਾ ਨਹੀਂ ਭਰਾਵਾ, ਮੈਨੂੰ ਤਾਂ ਪਹਿਲੀ ਵਾਰੀ ਆਏ ਨੇ ਮੇਰੇ ਘਰੇ, ਮੈਂ ਤਾਂ ਆਪ ਨਹੀਂ ਇਹਨਾਂ ਨੂੰ ਕਦੀ ਦੇਖਿਆ ਕਾਲਜ। ਕਹਿੰਦੇ
ਘਰ ਦਾ ਐਡਰੈਸ ਕਿਹਨੇ ਦਿੱਤਾ ਸੀ ਉਹਨਾਂ ਨੂੰ?
ਪਤਾ ਨਹੀਂ, ਕਹਿੰਦਾ ਉਹ ਮੌਂਟੀ ਨਹੀਂ ਹੈਗਾ ਆਪਣਾ ਕਾਲਜ ਦਾ ਆੜੀ, ਉਹਨੇ ਦਿੱਤਾ ਕਹਿੰਦੇ।
ਯਾਰ, ਇਹੋ ਜਿਹੇ ਬੰਦੇ ਕੋਲੋਂ ਦੂਰ ਰਿਹਾ ਕਰ। ਪਹਿਲੀ ਗੱਲ ਘਰੇ ਵੜਨ ਨੂੰ ਕੌਣ ਕਹਿੰਦਾ ਇਹੋ ਜਿਹੇ ਬੰਦੇ ਨੂੰ?
ਉਹ ਯਾਰ ਹੁਣ ਆ ਗਿਆ ਅਗਲਾ, ਹੁਣ ਤੈਨੂੰ ਪਤਾ ਹੀ ਆ, ਬੁਲਾਉਣਾ ਤਾਂ ਪੈਂਦਾ ਹੀ ਆ ਹੁਣ ਅਗਲਾ।
ਚੱਲ ਹੁਣ ਤਾਂ ਆ ਗਿਆ, ਪਰ ਹੁਣ ਅੱਗੋਂ ਅਸੀਂ ਮਨਾ ਕਰਦੇ ਘਰੇ ਨਾ ਆਇਓ ਸਾਡੇ।
ਕੋਈ ਨਹੀਂ ਭਰਾਵਾ, ਮੈਂ ਧਿਆਨ ਰੱਖੂੰਗਾ।
ਚੱਲ ਇੱਕ ਮਿੰਟ ਬਹਿ, ਮੈਂ ਆਂਟੀ ਕੋਲ ਜਾ ਕੇ ਆਇਆ।
ਹਾਂ ਹਾਂ, ਕੋਈ ਨਹੀਂ, ਮੈਨੂੰ ਯਾਰ ਪਾਣੀ ਦਾ ਗਲਾਸ ਨਹੀਂ ਬਣਿਆ।
ਹਾਂ ਰਾਜੇ।
ਮੈਂ ਕਿਹਾ ਜਿਹੜੇ ਮੇਰੇ ਤੋਂ ਪਹਿਲਾਂ ਮੁੰਡੇ ਆਏ ਸੀ, ਤੁਸੀਂ ਉਹਨਾਂ ਨੂੰ ਜਾਣਦੇ ਹੋ?
ਨਾ, ਅੱਜ ਪਹਿਲੀ ਵਾਰੀ ਦੇਖਿਆ ਉਹਨਾਂ ਨੂੰ।
ਪਹਿਲੀ ਵਾਰ ਦੇਖਿਆ?
ਹਾਂ।
ਇਹ ਲੱਗਦੇ ਵੀ ਨਸ਼ੇੜੀ ਜਿਹੇ ਪਏ ਸੀ ਨਾ ਇਦਾਂ ਦੇ।
ਹਾਂ, ਟੋਪੀ ਵਾਲਾ ਵੀ ਮੈਨੂੰ ਕੁਛ ਅਜੀਬ ਜਿਹਾ ਹੀ ਲੱਗਿਆ ਤੇ ਉਹ ਨਾ ਘਰ ਦੀਆਂ ਚੀਜ਼ਾਂ ਨੂੰ ਬੜਾ ਘੂਰ ਘੂਰ ਕੇ ਦੇਖ ਰਹੇ ਸੀਗੇ। ਤੇ ਨਿਤਿਨ, ਮੈਂ ਗੱਲ ਦੱਸਾਂ ਵੈਸੇ?
ਹਾਂਜੀ।
ਮਾਵਾਂ ਦੀ ਨਾ ਅੱਖ ਕਦੀ ਗਲਤ ਨਹੀਂ ਹੁੰਦੀ।
ਉਹ ਤਾਂ
ਇਸ ਕਰਕੇ ਮੈਨੂੰ ਉਹਦੇ ਤੇ ਨਾ ਥੋੜਾ ਜਿਹਾ ਸ਼ੱਕ ਲੱਗਦਾ। ਤੇ ਤੂੰ ਜਸ਼ਨ ਦੇ ਨਾਲ ਨਾਲ ਰਿਹਾ ਕਰ।
ਠੀਕ ਹੈ ਜੀ।
ਤੇ ਉਹ ਮੁੰਡਿਆਂ ਦੀ ਵੀ ਨਿਗਰਾਨੀ ਰੱਖੀਂ, ਜੇ ਤੈਨੂੰ ਕੁਝ ਵੀ ਗਲਤ ਲੱਗਦਾ ਨਾ, ਸਾਨੂੰ ਆ ਕੇ ਜ਼ਰੂਰ ਦੱਸੀਂ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਜਸ਼ਨ ਦਾ ਹੁਣ ਸਾਥ ਨਹੀਂ ਛੱਡਣਾ ਤੂੰ ਕੁਝ ਦਿਨਾਂ ਤੱਕ।
ਨਹੀਂ ਛੱਡਦਾ ਜੀ।
ਹਾਂ।
ਟੈਨਸ਼ਨ ਨਾ ਲਓ ਤੁਸੀਂ।
ਚੱਲ ਠੀਕ ਹੈ।
ਹੋਰ ਜਸ਼ਨ, ਕੱਲ ਕਾਲਜ ਜਾਣਾ?
ਹਾਂ ਹਾਂ, ਚੱਲਾਂਗੇ।
ਚੱਲ ਫਿਰ ਤੂੰ ਸਵੇਰੇ 10 ਵਜੇ ਤਿਆਰ ਰਹੀਂ, ਆਪਾਂ ਦੋਨੋਂ ਇਕੱਠੇ ਹੀ ਚੱਲਾਂਗੇ ਹੁਣ।
ਹਾਂ ਕੋਈ ਨਹੀਂ, ਪਰ ਤੂੰ ਵੈਸੇ ਅੱਗੇ ਤਾਂ ਕਦੀ ਕਿਹਾ ਨਹੀਂ ਮੈਨੂੰ ਜਾਣ ਨੂੰ।
ਉਹ ਵੈਸੇ ਹੀ ਮੈਂ ਕਿਹਾ ਹੁਣ ਅਲੱਗ-ਅਲੱਗ ਜਾਂਦੇ ਆਂ, ਆਪਾਂ ਇਕੱਠੇ ਚੱਲ ਜਾਇਆ ਕਰਾਂਗੇ, ਮੇਰਾ ਘਰ ਤਾਂ ਨੇੜੇ ਤਾਂ ਹੈਗਾ ਹੀ ਆ।
ਚੱਲ ਠੀਕ ਆ, ਕੋਈ ਗੱਲ ਨਹੀਂ।
ਠੀਕ ਹੈ ਨਾ?
ਹਾਂ ਹਾਂ।
ਚੱਲ ਚੰਗਾ ਫਿਰ, ਮੈਂ ਹੁਣ ਚੱਲਦਾ।
ਚੱਲ ਠੀਕ ਆ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੋਪੀ ਨੂੰ ਪਾਸੇ ਕਰ ਯਾਰ, ਲਾ ਕੇ ਦੇਖ ਸੁਰਗਾ ਦਾ ਝੂਟਾ।
ਲਾਡੀ, ਇਹ ਤਾਂ ਸੱਚੀ ਬਹੁਤ ਵਧੀਆ ਚੀਜ਼ ਹੈ ਯਾਰ।
ਨਸ਼ਾ ਪੂਰਾ ਫੁੱਲ।
ਸੱਚੀ ਬਹੁਤ ਵਧੀਆ ਚੀਜ਼ ਹੈ ਯਾਰ।
ਵੀਰੇ, ਅੱਧਾ ਤਾਂ ਮੈਂ ਕੋਟਾ ਪੂਰਾ ਕਰਾਤਾ ਆ। ਮੇਰੀ ਗੱਲ ਸੁਣ, ਜਸ਼ਨ, ਜਿਹੜਾ ਮੁੰਡਾ ਨਹੀਂ ਆਪਾਂ ਘਰੇ ਗਏ ਆ, ਹਾਂ, ਉਹਦੇ ਕੋਲ ਪੈਸੇ ਪੂਸੇ ਆਪਾਂ ਲੈਂਦੇ ਆ, ਫਿਰ ਕਰਾਂਗੇ ਨਸ਼ਾ ਨੁਸ਼ਾ।
ਘਰ 'ਚ ਚੀਜ਼ਾਂ ਵੀ ਬਹੁਤ ਸੀਗੀਆਂ।
ਮੈਂ ਦੇਖਿਆ ਸੀ।
ਆਂਟੀ ਜੀ ਕਿੱਥੇ ਨੇ ਜੀ?
ਉਹ ਅੰਦਰ ਨੇ, ਬੁਲਾਵਾਂ?
ਬੁਲਾ ਦਿਓ।
ਮੰਮਾ, ਦਾ ਨਿਤਿਨ ਆਇਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਜੇ, ਕੀ ਹਾਲ ਆ?
ਬਸ ਵਧੀਆ ਜੀ।
ਅੱਜ ਕਾਲਜ ਤੋਂ ਆਇਆ ਹੁਣੇ?
ਕਾਲਜ ਤੋਂ ਆਇਆ ਹੁਣੀ।
ਅੱਛਾ।
ਮੈਂ ਨਾ ਤੁਹਾਨੂੰ ਇੱਕ ਚੀਜ਼ ਦਿਖਾਣੀ ਸੀ।
ਕੀ ਚੀਜ਼? ਆ ਗਏ ਤੁਸੀਂ ਵੀ?
ਆਹ ਦੇਖੋ।
ਹਾਂਜੀ ਹਾਂਜੀ, ਹੋਰ?
ਪਾਪਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਆਇਓ ਬੈਠੋ।
ਕੋਈ ਗੱਲ ਨੀ, ਬੈਠੋ ਤੁਸੀਂ।
ਆਹ ਦੇਖੋ ਜੀ, ਜਿਹੜੇ ਉਧਰ ਮੁੰਡੇ ਆਏ ਤੁਹਾਡੇ।
ਮੇਰੇ ਅੱਜ ਦਾ ਮੈਂ ਕੋਟਾ ਪੂਰਾ ਕਰਾਤਾ ਆ। ਮੇਰੀ ਗੱਲ ਸੁਣ ਜਸ਼ਨ, ਜਿਹੜਾ ਮੁੰਡਾ ਨੀ ਆਪਾਂ ਘਰੇ ਗਏ ਆ, ਉਹਦੇ ਕੋਲ ਪੈਸੇ ਪੂਸੇ ਆਪਾਂ ਲੈਂਦੇ ਆ, ਫਿਰ ਕਰਾਂਗੇ ਇਹਨੂੰ ਸੰਗ।
ਗੱਲ ਸੁਣੋ ਇੱਕ ਮਿੰਟ, ਇੱਧਰ ਆਓ ਜਰਾ, ਇੱਥੇ ਬੈਠੋ।
ਹਾਂ, ਕੀ ਹੋ ਗਿਆ?
ਆ ਦੇਖੋ, ਆ ਉਹੀ ਮੁੰਡੇ ਜਿਹੜੇ ਸਵੇਰੇ ਆਏ ਸੀ ਆਪਣੇ।
ਹਾਂ, ਇਹ ਤਾਂ ਉਹੀ ਆ।
ਹਾਂ, ਇਹ ਤਾਂ ਉਹੀ ਨੇ ਜਿਹੜੇ ਮੈਨੂੰ ਤਾਂ ਪਹਿਲਾਂ ਹੀ ਸ਼ੱਕ ਉਹਨਾਂ 'ਚ ਨਜ਼ਰ ਆਉਂਦੀ ਸੀ।
ਹਾਂ, ਆ ਟੋਪੀ ਵਾਲਾ ਵੀ ਮੰਮਾ।
ਆ ਦੇਖ ਲਾ।
ਇਹ ਤਾਂ ਸ਼ਕਲੋਂ ਨਸ਼ੇੜੀ ਜਿਹਾ ਲੱਗਦਾ ਹੀ ਮੈਨੂੰ ਤਾਂ।
ਹਾਂ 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 ਹਾਂ।
ਮੈਂ ਤਾਂ ਪਹਿਲਾਂ ਬਿਠਾਣਾ ਹੀ ਨਹੀਂ ਸੀ ਇਹੋ ਜਿਹੇ ਨੂੰ।
ਹਾਂ, ਦੇਖਿਆ ਨਾ ਮੁੰਡੇ, ਅੱਜ ਕੱਲ ਦੇ ਮੁੰਡੇ ਕੀ, ਦੇਖ ਅੱਜ ਕੱਲ ਦੇ ਮੁੰਡੇ ਕੀ ਕੁਛ ਕਰਦੇ ਨੇ, ਦੇਖ ਲਾ।
ਚੱਲ ਇਹ ਤਾਂ ਭਲਾ ਹੋਵੇ ਨਿਤਿਨ ਦਾ, ਜਿਹੜਾ ਵਿਚਾਰਾ ਵੀਡੀਓ ਕੈਪਚਰ ਕਰਕੇ ਲੈ ਆਇਆ।
ਹਾਂ, ਇਹਦੇ ਭਰਾਵਾ ਤੂੰ ਵਧੀਆ
ਹੋਰ ਕੀ।
ਹਾਂ।
ਟਾਈਮ ਤੇ ਲੈ ਆਇਆ ਵੀਡੀਓ।
ਯਾਰ ਮੈਂ ਨਾ ਕਾਲਜ ਤੋਂ ਲੰਘਦਾ ਪਿਆ ਸੀ, ਮੈਨੂੰ ਦੋਨੇ ਜਣੇ ਦਿਖੇ।
ਹੂੰ।
ਮੈਂ ਇਹਨੂੰ ਉਦੋਂ ਹੀ ਆ ਕੇ ਤੈਨੂੰ ਕਹਿਣਾ, ਮੈਂ ਕਿਹਾ
ਅੱਛਾ।
ਹਾਂ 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 ਹਾਂ।
ਨਸ਼ੇੜੀ ਜਿਹੇ ਲੱਗਦੇ ਪਏ ਨੇ। ਮੈਨੂੰ ਉਸੇ ਟਾਈਮ ਸ਼ੱਕ ਪਿਆ ਸੀ।
ਕੋਈ ਨਾ, ਆਪਾਂ ਇਹਨਾਂ ਨੂੰ ਨਾ ਪਿਆਰ ਨਾਲ ਬੁਲਾਉਂਦੇ ਆ ਘਰੇ, ਤੇ ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਵੀ ਪੂਰਾ ਸਮਝਾਈਏ ਇਹਨਾਂ ਨੂੰ।
ਹਾਂਜੀ।
ਮੈਨੂੰ ਮੈਸੇਜ ਕਰੀ ਜਾਂਦਾ ਸੀ, ਮੈਂ ਮੈਸੇਜ ਦਾ ਜਵਾਬ ਹੀ ਨਹੀਂ ਦਿੱਤਾ ਇਹ, ਮੈਨੂੰ ਪਤਾ ਸੀ ਇਹੋ ਜਿਹਾ ਹੀ ਹੋਏਗਾ ਇਹ।
ਹੂੰ। ਤੇ ਨਾਲੇ ਇਹਨਾਂ ਦੇ ਮਾਪੇ ਨੂੰ ਵੀ ਦੱਸ ਕੇ ਆਵਾਂਗੇ।
ਨਹੀਂ, ਦੱਸਣਾ ਨਹੀਂ ਹੈਗਾ। ਮੇਰੀ ਗੱਲ ਸੁਣੋ ਹੁਣ ਸਾਰੇ ਜਾਣੇ।
ਹੂੰ।
ਹਾਂਜੀ।
ਦੇਖੋ, ਉਹ ਵੀ ਦੋਨੋਂ ਮੁੰਡੇ ਨਾ ਕਿਸੇ ਮਾਂ ਦੇ ਪੁੱਤ ਨੇ, ਠੀਕ ਆ? ਉਹਨਾਂ ਦੀ ਮਾਂ ਵੀ ਤੜਫਦੀ ਹੋਣੀ ਆ ਉਹਨਾਂ ਵਾਸਤੇ ਕਿ ਮੇਰੇ ਬੱਚੇ ਇੱਕ ਦਿਨ ਸਹੀ ਰਾਹ ਤੇ ਚੱਲਣ। ਨਿਤਿਨ, ਹੁਣ ਆਪਾਂ ਸਾਰਿਆਂ ਨੂੰ ਰਲ ਕੇ, ਜਸ਼ਨ ਤੂੰ ਵੀ ਪੁੱਤ ਰਲ ਕੇ, ਸਾਰਿਆਂ ਨੂੰ ਰਲ ਕੇ ਉਹਨਾਂ ਦੋਨਾਂ ਨੂੰ ਸੁਧਾਰਨਾ ਵਾ।
ਹਾਂਜੀ।
ਬਿਲਕੁਲ।
ਆਪਣੀ ਕੋਸ਼ਿਸ਼ ਆਪਾਂ ਪੂਰੀ ਕਰਾਂਗੇ।
ਹਾਂਜੀ।
ਤੂੰ ਉਹਨਾਂ ਨੂੰ ਜਿੱਦਾਂ ਮਰਜ਼ੀ ਲਾਰੇ ਲਾ ਕੇ ਨਾ ਘਰ ਲੈ ਕੇ ਆ ਇੱਕ ਵਾਰੀ, ਠੀਕ ਆ?
ਠੀਕ ਹੈ ਜੀ, ਮੈਂ ਲਿਆਉਂਗਾ ਉਹਨੂੰ ਘਰੇ।
ਹਾਂ, ਚੱਲ ਠੀਕ ਆ ਫਿਰ।
ਠੀਕ ਹੈ, ਚਲੋ।
ਹਾਂ।
ਆਇਆ ਯਾਰ, ਬੈਠ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਹੋਰ ਕਿੱਦਾਂ?
ਬਸ ਵਧੀਆ, ਤੂੰ ਦੱਸ।
ਬਹੁਤ ਵਧੀਆ।
ਉਹ ਨਾ ਮੈਂ ਲਾਡੀ ਤੇ ਅਦਿੱਤਿਆ ਬਾਰੇ ਪਤਾ ਕੀਤਾ ਸੀਗਾ। ਉਹਨਾਂ ਬਾਰੇ ਜਿੰਨੀ ਕੁ ਮੈਨੂੰ ਖਬਰ ਮਿਲੀ, ਕਹਿੰਦੇ 2-3 ਮਹੀਨਿਆਂ ਤੋਂ ਹੀ ਨਸ਼ੇ ਕਰਨ ਲੱਗੇ ਆ।
ਅੱਛਾ।
ਪਹਿਲਾਂ ਤਾਂ ਬਿਲਕੁਲ ਠੀਕ ਹੁੰਦੇ ਸੀਗੇ, ਇਹ ਪਤਾ ਨਹੀਂ ਕਿਤੇ ਮਾੜੀ ਸੰਗਤ ਦੇ ਵਿੱਚ ਪੈ ਗਏ ਆ, ਉਹਦੇ ਕਰਕੇ ਹੋ ਗਿਆ ਇਹਨਾਂ ਦਾ।
ਲੋ, ਪੰਜਾਬ ਦੀ ਜਵਾਨੀ ਨੂੰ ਆਪਾਂ ਬਚਾ ਸਕਦੇ ਹਾਂ ਜੀ।
ਹਾਂ, ਹੋਰ ਜਸ਼ਨ ਅੱਜ ਕੋਲੇ ਨਹੀਂ ਆਇਆ?
ਯਾਰ ਕੀ ਦੱਸਾਂ ਤੈਨੂੰ ਮੈਂ, ਆਪਾਂ ਨੂੰ ਜਿੱਦਾਂ ਕਿ ਪੱਗ ਬੰਨ੍ਹਣੀ ਪੈਂਦੀ ਆ ਤੇ ਪੱਗ ਬੰਨ੍ਹਣ ਨਾਲ ਆਪਣਾ ਕਾਲਜ ਵੀ ਹੁੰਦਾ 5 ਵਜੇ ਤੱਕ, ਤੇ 5 ਵਜੇ ਤੱਕ ਹੋਣ ਦੇ ਨਾਲ ਮੈਨੂੰ ਫਿਰ ਤੈਨੂੰ ਪਤਾ ਦਵਾਈ ਤੇ ਗੋਲੀਆਂ ਖਾਣੀਆਂ ਪੈਂਦੀਆਂ ਸਿਰ ਦਰਦ ਦੀਆਂ, ਤੇ ਉਹਦੇ ਕਰਕੇ ਫਿਰ ਮੈਂ ਅੱਜ ਕਾਲਜ ਨਹੀਂ ਗਿਆ।
ਹਾਂ।
ਇਹ ਗੱਲ ਹੋਈ ਆ। ਤੇ ਹੋਰ ਮੈਂ ਕੀ ਦੱਸਾਂ, ਮੈਂ ਅਗਰ ਸੋਚਾਂ ਨਾ ਕਿ ਕੇਸ ਕਟਾ ਲਾਂ, ਤੇ ਕੇਸ ਵੀ ਮੈਂ ਨਹੀਂ ਕਟਾ ਸਕਦਾ। ਪਤਾ ਕਿਉਂ? ਮੇਰੇ ਘਰ ਦੇ ਤਾਂ ਜਿੱਦਾਂ ਕੰਘੀ 'ਚ ਵੀ ਆਪਣੇ ਵਾਲ ਰਹਿ ਜਾਂਦੇ ਨਾ, ਉਹ ਵੀ ਕਹਿੰਦੇ ਨੇ ਕਿ ਕਿਉਂ ਵਾਲ ਰਹੇ ਨੇ।
ਹਾਂ।
ਤੇ ਉਸ ਤੋਂ ਬਾਅਦ ਜੇ ਘਰ 'ਚ ਆਪਾਂ ਨੰਗੇ ਸਿਰ ਨਹੀਂ ਘੁੰਮ ਸਕਦਾ ਮੈਂ, ਮੈਨੂੰ ਕਹਿੰਦੇ ਨੇ ਕਿ ਘੱਟੋ ਘੱਟ ਪਰਨਾ ਤਾਂ ਬੰਨ੍ਹਣਾ ਹੀ ਬੰਨ੍ਹਣਾ। ਤੇ ਉਹ ਦੂਜੀ ਤੀਜੀ ਗੱਲ, ਜੇ ਮੈਨੂੰ ਮਤਲਬ ਕਿ ਉਹਨੂੰ ਪੱਗ ਆਪਾਂ ਕਈ ਵਾਰੀ ਕਈ ਸਰਦਾਰ ਬੰਦੇ ਟੋਪੀ ਦੀ ਤਰ੍ਹਾਂ ਵਰਤਦੇ ਨੇ ਪੱਗ ਨੂੰ, ਜਿੱਦਾਂ ਕਿ ਐ ਰੱਖੀ ਤੇ ਦੁਬਾਰਾ ਪਾ ਲਈ, ਤੇ ਉਹ ਵੀ ਨਹੀਂ ਕਰਨ ਦਿੰਦੇ ਮੇਰੇ ਘਰ ਦੇ।
ਹਾਂ।
ਮੇਰੇ ਘਰ ਦੇ ਕਹਿੰਦੇ ਦੁਬਾਰਾ ਹਰ ਦਿਨ ਇੱਕ ਨਵੀਂ ਪੱਗ ਬੰਨ੍ਹਣੀ ਆ, ਬਿਲਕੁਲ ਮਾਣ ਤੇ ਸਤਿਕਾਰ ਦੇ ਨਾਲ। ਤੇ ਜਿਹੜੇ ਵਾਲ ਜਿਹੜੇ ਰਹਿ ਜਾਂਦੇ ਨੇ, ਉਹ ਵਾਲਾਂ ਦਾ ਅਸੀਂ ਸੰਸਕਾਰ ਵੀ ਕਰਦੇ ਹਾਂ ਫਿਰ ਬਾਅਦ ਚੋਂ। ਤੇ ਇਸ ਕਰਕੇ ਮਤਲਬ ਕਿ ਮੈਂ ਸੋਚ ਵੀ ਨਹੀਂ ਸਕਦਾ ਵਾਲ ਕਟਾਉਣ ਦੇ ਤਾਂ।
ਜਿਵੇਂ ਤੈਨੂੰ ਪਤਾ ਹੀ ਆ, ਆਪਾਂ ਸ਼ੁਰੂ ਤੋਂ ਹੀ ਇਕੱਠੇ ਪੜ੍ਹਦੇ ਆ ਰਹੇ ਹਾਂ।
ਆਹੋ।
ਪਹਿਲਾਂ ਮੈਂ ਮੋਨਾ ਹੁੰਦਾ ਸੀਗਾ ਹਨਾ, ਅੱਜ ਤੋਂ 3 ਸਾਲ ਪਹਿਲਾਂ, ਤੇ ਹੁਣ ਮੈਂ ਹਨਾ ਸਿੱਖੀ ਰੂਪ ਦੇ ਵਿੱਚ ਜਿਵੇਂ ਆ ਗਿਆ ਵਾਂ।
ਹੂੰ ਹੂੰ
3 ਸਾਲ ਹੋ ਗਏ ਮੈਨੂੰ ਸਿੱਖੀ ਰੂਪ ਦੇ ਵਿੱਚ ਆਏ ਨੂੰ। ਇਹ ਜਦੋਂ ਦਾ ਮੈਂ ਸਿੱਖੀ ਰੂਪ ਦੇ ਵਿੱਚ ਆਇਆ ਨਾ, ਮੇਰੀ ਇੱਜ਼ਤ ਦੁੱਗਣੀ ਤਿਗਣੀ ਵੱਧ ਗਈ ਆ। ਮੈਨੂੰ ਜਿੱਥੇ ਵੀ ਜਾਣਾ, ਮੈਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਬੁਲਾਉਂਦੇ ਨੇ ਸਾਰੇ ਜਣੇ ਹਨਾ। ਪਹਿਲਾਂ ਮੇਰੇ 3 ਸਾਲ ਪਹਿਲਾਂ ਤੁਸੀਂ ਸਾਰੇ ਜਣੇ ਆਪ ਹੀ ਮੇਰੀ ਬੇਇੱਜ਼ਤੀ ਕਰ ਦਿੰਦੇ ਹੋ, ਕਦੇ ਕੁਛ ਕਹਿ ਤਾ, ਕਦੇ ਕੁਛ ਕਹਿ ਤਾ।
ਆਹੋ, ਇਹ ਤਾਂ ਹੈ। ਪਹਿਲਾਂ ਜਦੋਂ ਤੂੰ ਮੋਨਾ ਹੁੰਦਾ ਸੀ, ਪਹਿਲਾਂ ਤੂੰ ਤਾਂ ਮੈਨੂੰ ਐਵੇਂ ਅਵਾਰਾ ਕਰਦੇ ਲੱਗਦਾ ਸੀ।
ਹਾਂ,
ਜਦੋਂ ਤੂੰ ਸਿੱਖੀ ਰੂਪ ਧਾਰਿਆ, ਤੇਰੀ ਅਲੱਗ ਹੀ ਇੱਕ ਨਾ ਤੇਰਾ ਨੂਰ ਜਿਹਾ ਦਿਖਦਾ ਤੇਰੇ ਚਿਹਰੇ ਤੇ, ਮਤਲਬ ਕਿ ਤੇਰੇ ਸਿੱਖਾਂ ਦਾ ਬਾਣਾ ਤੇਰੇ ਤੇ ਬਹੁਤ ਸੂਟ ਕਰਦਾ ਤੇਰੇ ਤੇ। ਇਹੀ ਮੈਂ ਤੇ ਮੇਰੇ ਘਰ ਦੇ ਇਹੀ ਸੋਚਦੇ ਹੁੰਦੇ ਸੀ, ਮਤਲਬ ਕਿ ਮੇਰੇ ਮੰਮਾ ਵੀ ਤੇਰੀ ਪਿੱਠ ਪਿੱਛੇ ਤੇਰੀ ਤਾਰੀਫ ਕਰਦੇ ਆ ਕਿ ਇਹੋ ਜਿਹੇ ਦੋਸਤ ਰੱਖਣੇ ਚਾਹੀਦੇ ਜ਼ਿੰਦਗੀ 'ਚ।
ਇਹ ਤਾਂ ਬਸ ਮਹਾਰਾਜ ਜੀ ਦੀ ਕਿਰਪਾ ਹੋਈ ਆ, ਅਸੀਂ ਕੌਣ ਹੁੰਦੇ ਆ।
ਚੱਲ ਯਾਰ, ਮੈਂ ਤੇਰੀ ਗੱਲ ਕੁਛ ਹੱਦ ਤੱਕ ਸਮਝ ਗਿਆ ਵਾਂ। ਤੇ ਯਾਰ ਮੈਂ ਹੁਣ ਆਪਣੇ ਮੰਮਾ ਪਾਪਾ ਨੂੰ ਬੁਲਾਉਣਾ, ਆਪਾਂ ਉਹ ਮੁੰਡਿਆਂ ਦਾ ਕੁਛ ਕਰੀਏ।
ਅੱਛਾ, ਬੁਲਾ ਲਓ, ਬੁਲਾ ਲਓ।
ਮੰਮਾ ਪਾਪਾ ਵੀ ਆ ਜਾਓ ਯਾਰ।
ਆ ਗਿਆ, ਆ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਲਾਡੀ। ਹਾਂ ਬੇਟਾ।
ਮੰਮਾ, ਪਤਾ ਕੀ ਗੱਲ ਆ, ਨਿਤਿਨ ਨੇ ਨਾ ਮੁੰਡਿਆਂ ਦਾ ਪਤਾ ਕੀਤਾ ਸੀ, ਉਹ ਜਿਹੜਾ ਉਹ ਟੋਪੀ ਵਾਲਾ ਤੇ ਉਹ ਦੂਜਾ।
ਅੱਛਾ, ਜਿਹੜੇ ਉਹ ਕੱਲ ਆਏ ਸੀ ਹਨਾ?
ਹਾਂ ਹਾਂ ਹਾਂ, ਨਸ਼ੇੜੀ।
ਅੱਛਾ ਅੱਛਾ।
ਤੇ ਪਤਾ ਕੀ ਗੱਲ ਆ, ਉਹਨਾਂ ਦਾ ਨਾ ਮਤਲਬ ਕਿ ਇਹ ਆ, ਉਹਨਾਂ ਨੇ ਇਹਨੇ ਬੈਕਗ੍ਰਾਉਂਡ ਚੈੱਕ ਕੀਤਾ ਉਹਨਾਂ ਦਾ, ਮੈਂ ਚੰਗੇ ਘਰ ਤੋਂ ਹੀ ਨੇ, ਕੋਈ ਮਾੜੇ ਧਾੜੇ ਘਰ ਤੋਂ ਨਹੀਂ ਹੈਗੇ।
ਅੱਛਾ।
ਇੱਕ ਜਿਹੜਾ ਟੋਪੀ ਵਾਲਾ ਸੀ ਨਾ, ਉਹ ਸਿੱਖ ਆ ਉਹ।
ਹਾਂ ਹਾਂ। ਹੈ?
ਹਾਂ, ਉਹ ਸਿੱਖ ਆ।
ਹਾਏ, ਉਹ ਸ਼ਕਲ ਤੋਂ ਜਮਾ ਨਹੀਂ ਲੱਗਦਾ ਹਨਾ ਜੇ ਅੱਜ ਕੱਲ ਤੁਹਾਨੂੰ ਲੱਗਾ ਉਹ ਸ਼ਕਲ ਤੋਂ।
ਹਾਂ, ਬਿਲਕੁਲ ਨਹੀਂ ਲੱਗਦਾ, ਨਾ ਨਾ ਨਾ।
ਤੇ ਦੂਜਾ ਕਹਿੰਦੇ ਰਾਜਪੂਤਾਂ ਦਾ ਮੁੰਡਾ ਹੈ,
ਅੱਛਾ,
ਅੱਛਾ।
ਰਾਜਸਥਾਨ ਤੋਂ।
ਓਹੋ।
ਤੂੰ ਐਂ ਕਰ, ਤੂੰ ਉਹਨਾਂ ਨੂੰ ਫੋਨ ਲਾ, ਆਪਾਂ ਨਾ ਉਹਨਾਂ ਨੂੰ ਘਰੇ ਬੁਲਾਉਂਦੇ ਆ।
ਨਾਲੇ ਉਹਨਾਂ ਦੇ ਕੋਈ ਨਸ਼ੇ ਦੀ ਆਦਤ ਕੋਈ ਜ਼ਿਆਦਾ ਦੂਰ ਦੀ ਨਹੀਂ ਹੈਗੀ, ਇਹ 2 ਕੁ ਮਹੀਨੇ ਹੋਏ ਨੇ ਹਜੇ
ਹੂੰ।
ਅੱਛਾ, ਫਿਰ ਇੰਜ ਕਰੋ, ਤੁਸੀਂ ਨਾ ਦੋਨੋਂ ਜਾਣੇ ਮਿਲ ਕੇ ਉਹਨੂੰ ਬੁਲਾਓ ਤੇ ਆਪਾਂ
ਲੱਤ ਲੱਗੀ ਨੂੰ।
ਹਾਂ,
ਉਹਨਾਂ ਨੂੰ ਇਹਦਾ ਮਤਲਬ ਸੁਧਾਰ ਸਕਦੇ ਹਾਂ ਜੀ, ਤੇ ਆਪਾਂ
ਕੋਈ ਨੀ,
ਬਿਲਕੁਲ ਬਿਲਕੁਲ।
ਕੋਸ਼ਿਸ਼ ਕਰਕੇ ਦੇਖਦੇ ਹਾਂ ਆਪਾਂ, ਠੀਕ ਹੈ ਨਾ?
ਲੈ ਜਸ਼ਨ, ਫੋਨ ਲਾ ਯਾਰ, ਆਹ ਲੈ ਫੋਨ ਲੈ ਤੂੰ, ਆਹ ਫੋਨ ਲੈ, ਆਹ ਫੋਨ ਕਰ।
ਦੋ ਆਪਾਂ ਫੋਨ ਕਰਦਾ ਮੈਂ।
ਹਾਂ।
ਤੇ ਮੈਂ ਇੱਕ ਮਿੰਟ ਆਈ। ਅੱਛਾ, ਤੂੰ ਫੋਨ ਕਰਕੇ ਉਹਨਾਂ ਨੂੰ ਬੁਲਾ ਜਰਾ।
ਠੀਕ ਆ ਪਾਪਾ। ਪਾਪਾ, ਉਹਨਾਂ ਨੂੰ ਫੋਨ ਕਰਨਾ ਸੀ ਨਾ?
ਹਾਂ, ਤੂੰ ਉਹਨਾਂ ਨੂੰ ਫੋਨ ਮਾਰ।
ਮੈਂ ਕਰਦਾ ਇੱਕ ਮਿੰਟ ਉਹ ਮੁੰਡੇ ਨੂੰ।
ਹਾਂ।
ਹਾਂ, ਹੈਲੋ ਹੈਲੋ, ਹਾਂ ਬਾਈ, ਕਿੱਦਾਂ? ਹਾਂ, ਮੈਂ ਤਾਂ ਵਧੀਆ ਬਾਈ, ਕੰਮ ਸੀਗਾ ਇੱਕ, ਘਰੇ ਆਏਗਾ? ਹਾਂ ਹਾਂ, ਕੋਈ ਨਹੀਂ, ਆ ਜਾ। ਉਹ ਮੁੰਡੇ ਨੂੰ ਵੀ ਲੈ ਆਈ, ਉਹ ਜਿਹੜਾ ਟੋਪੀ ਵਾਲਾ ਕੱਲ ਆਇਆ ਸੀ, ਹਾਂ, ਲਾਡੀ ਨਾਮ ਦਾ। ਆਹੋ, ਹਾਂ, ਤੁਸੀਂ ਆ ਜਾਓ ਯਾਰ, ਆ ਜਾਓ, 15 ਕੁ ਮਿੰਟ ਤੱਕ ਆ ਜਾਓ ਬਸ। ਠੀਕ ਆ, ਆ ਰਹੇ ਹੋ ਨਾ? ਚਲੋ ਠੀਕ ਆ, ਠੀਕ ਆ, ਓਕੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਬਾਈ?
ਹੋਰ ਵੀਰੇ ਕਿੱਦਾਂ?
ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਬੈਠੋ ਵੀਰੇ, ਬੈਠੋ ਬੈਠੋ ਬੈਠੋ।
ਬੈਠੋ।
ਮੰਮਾ
ਆਈ ਬੇਟਾ।
ਆਇਓ, ਉਹ ਮੁੰਡੇ ਆਏ ਆ, ਪਾਪਾ ਨੂੰ ਵੀ ਨਾਲ ਹੀ ਲੈ ਆਣਾ।
ਆਈ ਆਈ।
ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅਕਾਲ ਸਤਿ ਸ਼੍ਰੀ ਅਕਾਲ ਜੀ।
ਵੀਰੇ ਕੀ ਗੱਲ, ਮੰਮੀ ਪਾਪਾ ਨੂੰ ਕਿਉਂ ਬੁਲਾਇਆ?
ਬਾਈ ਇੱਕ ਨਾ ਐਸੀ ਗੱਲ ਇਹ ਆ, ਤੇਰੀ ਵੀਡੀਓ ਦੇਖੀ ਆ ਸੀ, ਉਸ ਤੂੰ ਨਸ਼ੇ ਵਗੈਰਾ ਕਰ ਰਿਹਾ ਵਾ।
ਨਹੀਂ ਵੀਰੇ, ਤੈਨੂੰ ਕੋਈ ਗਲਤ ਫਹਿਮੀ ਹੋਈ ਹੋਣੀ, ਅਸੀਂ ਏਦਾਂ ਹੀ ਨਸ਼ੇ ਥੋੜੀ ਨਾ ਕਰਦੇ ਹਾਂ ਅਸੀਂ।
ਬਾਈ ਝੂਠ ਨਾ ਬੋਲ ਤੂੰ, ਤੇਰੇ ਨਾਲ ਉਹ ਮੁੰਡਾ ਵੀ ਨਾਲ ਹੀ ਸੀ ਤੇਰੇ।
ਨਹੀਂ ਵੀਰੇ, ਤੈਨੂੰ ਭੁਲੇਖਾ ਲੱਗਿਆ ਹੋਣਾ ਕੋਈ।
ਨਾ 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 ਵੀਰੇ, ਆ ਨਿਤਿਨ ਯਾਰ,
ਸਾਡੇ ਕੋਲ ਵੀਡੀਓ ਹੈ ਤੇਰੀਆਂ, ਦੇਖ, ਚੈੱਕ ਕਰ।
ਆਹ ਦੇਖੋ ਜੀ।
ਆ ਵੇਖੋ, ਇਹੀ ਸੀ ਨਾ ਮਮਾ?
ਹੂੰ ਹੂੰ।
ਹਾਂ, ਆ ਵੇਖੋ, ਆ ਵੇਖੋ।
ਹਾਂ, ਇਹੀ ਸੀ।
ਬਾਈ, ਕਾਹਨੂੰ ਝੂਠ ਬੋਲੀ ਜਾਂਦਾ? ਮੰਨ ਲਓ ਜੇ ਕਰਦੇ ਹੋ ਤਾਂ।
ਵੀਰੇ, ਇਹ ਕਿੰਨੇ ਬਣਾ ਲਈ ਹੈ, ਕਿੱਦਾਂ?
ਚੱਲ ਤੂੰ ਬਣਾਉਣ ਤੋਂ ਕੀ ਲੈਣੀ ਆ, ਬਣਾਉਣ ਤੋਂ ਆਪਾਂ ਕੀ ਲੈਣਾ ਦੇਣਾ।
ਬਾਈ ਬਸ।
ਪਹਿਲਾਂ ਮੈਨੂੰ ਦੱਸ, ਸਾਨੂੰ ਤੇਰੀ ਇਹ ਵੀ ਰਿਪੋਰਟ ਆਈ ਆ ਕਿ ਤੂੰ ਬਹੁਤ ਵਧੀਆ ਪਿੱਛੋਂ ਪਰਿਵਾਰ ਦਾ ਵਾ। ਤੂੰ ਕਿਹੜੇ ਪਰਿਵਾਰ ਦਾ ਵੈਸੇ?
ਅਸੀਂ ਰਾਜਪੂਤ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਰਾਜਸਥਾਨ ਤੋਂ।
ਤੁਸੀਂ ਕਿੰਨੀ ਦੇਰ ਹੋ ਗਈ ਇੱਥੇ ਆਏ ਨੂੰ?
ਸਾਨੂੰ ਹੋ ਗਏ 3-4 ਸਾਲ ਹੋ ਗਏ।
ਤੇ ਉੱਥੋਂ ਕਿਉਂ ਆਏ, ਕੀ ਹੋਇਆ ਸੀ?
ਉੱਥੇ ਜਿੱਦਾਂ ਸਾਡੇ ਜਿੱਦਾਂ ਬਹੁਤ ਵਧੀਆ ਘਰ ਬਾਰ ਹੁੰਦਾ ਸੀਗਾ, ਜਿੱਦਾਂ ਕਹਿਣ ਦਾ ਮਤਲਬ ਸਾਡਾ ਤਾਏ ਨੇ ਨਾ ਧੋਖਾ ਕਰ ਲਿਆ ਸੀ ਸਾਡੇ ਨਾਲ। ਮੇਰੇ ਪਾਪਾ ਤੋਂ ਗਲਤ ਸਾਈਨ ਕਰਵਾ ਲਏ ਸੀਗੇ, ਸਾਰੀ ਸਾਡੀ ਸਾਰੀ ਜਾਇਦਾਦ ਲੈ ਕੇ ਹੜੱਪ ਲਏ ਆ ਉਹਨਾਂ ਨੇ।
ਅੱਛਾ। ਅੱਛਾ। ਹੂੰ ਹੂੰ
ਤੇ ਉਸ ਤੋਂ ਬਾਅਦ ਅਸੀਂ ਗਰੀਬੀ 'ਚ ਆ ਗਏ, ਉਸ ਤੋਂ ਬਾਅਦ ਅਸੀਂ ਆ ਗਏ ਲੁਧਿਆਣੇ ਪੰਜਾਬ 'ਚ।
ਬੇਟਾ, ਤੁਸੀਂ ਦੋਨੋਂ ਇੰਝ ਕਰੋ, ਅੰਦਰ ਚੱਲੋ, ਅਸੀਂ ਇਹਨਾਂ ਨਾਲ ਗੱਲ ਕਰ ਲਈਏ, ਠੀਕ ਆ?
ਠੀਕ ਆ ਅੰਮਾ।
ਦੇਖ ਬੇਟਾ, ਹੁਣ ਮੈਂ ਜਸ਼ਨ ਨੂੰ ਤੇ ਨਿਤਿਨ ਨੂੰ ਦੋਨਾਂ ਨੂੰ ਭੇਜ ਦਿੱਤਾ ਅੰਦਰ, ਕਿਉਂਕਿ ਕਾਲਜ ਦੇ ਫਰੈਂਡਸ ਨੇ, ਹਨਾ। ਮੈਨੂੰ ਖੁੱਲ ਕੇ ਦੱਸ ਆਪਣੇ ਪੇਰੈਂਟਸ ਸਮਝ ਕੇ ਕਿ ਤੈਨੂੰ ਨਸ਼ੇ ਦੀ ਲੱਤ ਕਿੰਨੇ ਲਾਈ, ਕਿਉਂ ਲੱਗੀ, ਇਹੋ ਜਿਹੀ ਕੀ ਮਜਬੂਰੀ ਕਿ ਤੈਨੂੰ ਨਸ਼ਾ ਕਰਨਾ ਪੈ ਗਿਆ ਇੰਨੇ ਵਧੀਆ ਪਰਿਵਾਰ ਚੋਂ ਹੋਣ ਦੇ ਬਾਵਜੂਦ?
ਜਿੱਦਾਂ ਮੈਂ ਹੁਣ ਤੁਹਾਨੂੰ ਦੱਸਿਆ ਹੀ ਆ, ਅਸੀਂ ਰਾਜਸਥਾਨ 'ਚ ਰਹਿੰਦੇ ਸੀਗੇ।
ਹੂੰ।
ਮੇਰੇ ਪਾਪਾ ਨਾਲ ਨਾ ਧੋਖਾ ਕਰ ਲਿਆ ਸੀ ਮੇਰੇ ਤਾਏ ਨੇ।
ਹਾਂ।
ਸਾਡੇ ਬਹੁਤ ਪਰਿਵਾਰ ਵੱਡਾ ਹੁੰਦਾ ਸੀਗਾ, ਸਾਡੇ ਨੌਕਰ ਚਾਕਰ ਵਧੀਆ ਕੰਮ ਕਰਦੇ ਸੀਗੇ। ਅੱਜ ਮੈਂ ਇੱਥੇ ਦੇਖਦਾ, ਮੇਰੇ ਪਾਪਾ ਖੁਦ ਮਜ਼ਦੂਰੀ ਕਰਦੇ ਆ।
ਅੱਛਾ। ਹੂੰ ਹੂੰ
ਜਿਹੜੇ ਇਨਸਾਨ ਦੇ ਪਿੱਛੇ ਥੱਲੇ ਨੌਕਰ ਕੰਮ ਕਰਦੇ ਸੀ, ਹੁਣ ਉਹ ਕਿਸੇ ਨੌਕਰ ਬਣ ਗਏ। ਮੈਨੂੰ ਬਹੁਤ ਗਮ ਲੱਗਦਾ ਹੁਣ ਮੇਰੇ ਪਾਪਾ ਬਾਰੇ, ਬਹੁਤ ਲੱਗਦਾ।
ਸਮਝ ਸਕਦੀ ਹਾਂ ਮੈਂ, ਹਾਂ ਬਿਲਕੁਲ ਸਹੀ।
ਹਾਂਜੀ, ਅਤੇ ਇੱਥੇ ਦਾ ਮੈਨੂੰ ਨੇਚਰ ਦਾ ਪਤਾ ਨਹੀਂ ਸੀ। ਜਦੋਂ ਮੈਂ ਕਾਲਜ ਵੜਿਆ, ਇੱਥੇ ਸਾਰਿਆਂ ਨੇ ਮੈਨੂੰ ਗਲਤ ਸੰਗਤ ਬਾਰੇ ਜਿੱਦਾਂ ਨਸ਼ੇ ਨੁਸ਼ੇ ਲਾ ਤੇ ਬੱਚਾ ਕੁਛ ਮੇਰਾ ਗੁਆਂਢੀ ਉੱਦਾਂ ਦਾ ਸੀਗਾ, ਮੈਨੂੰ ਨਸ਼ੇ ਲਿਆ ਕੇ ਦਿੰਦਾ ਸੀ, ਫਿਰ ਮੈਂ ਅਸੀਂ ਲਾਉਣ ਲੱਗ ਗਏ।
ਹੂੰ ਹੂੰ ਹੂੰ।
ਇੱਦਾਂ ਇੱਦਾਂ ਆਦਤ ਪੈ ਗਈ ਸਾਨੂੰ। ਜ਼ਿਆਦਾ ਟਾਈਮ ਨਹੀਂ ਹੋਇਆ, 2-3 ਮਹੀਨੇ ਹੀ ਹੋਇਆ, ਅਸੀਂ ਨਸ਼ੇ ਨਹੀਂ ਕਰਦੇ ਜ਼ਿਆਦਾ।
ਤੈਨੂੰ ਇੰਨੀ ਲੱਤ ਲੱਗੀ ਹੈ ਕਿ ਤੂੰ ਨਸ਼ੇ ਤੋਂ ਬਿਨਾਂ, ਤੈਨੂੰ ਕੀ ਲੱਗਦਾ ਤੂੰ ਰਹਿ ਲੇਗਾ? ਜੇ ਤੈਨੂੰ ਕੋਈ ਕਹਿ ਦੇਵੇ ਕਿ ਹਾਂ ਤੂੰ ਨਸ਼ੇ ਤੋਂ ਬਿਨਾਂ ਮਤਲਬ ਰਹਿਣਾ, ਅੱਜ ਇੱਕ ਦਿਨ ਰਹਿਣਾ ਤੂੰ, ਜੇ ਤੇਰੇ, ਅੱਛਾ, ਜੇ ਤੇਰੀ ਆਹ ਵਾਲੀ ਪ੍ਰੋਬਲਮ ਸੋਲਵ ਕੀਤੀ ਜਾਵੇ ਕਿ ਤੇਰੇ ਪਾਪਾ ਨੂੰ ਤੈਨੂੰ ਲੱਗਦਾ ਕਿ ਤੇਰੇ ਪਾਪਾ ਅੰਡਰ ਕੰਮ ਕਰਦੇ ਆ, ਆਪਾਂ ਅਗਰ ਤੇਰੇ ਪਾਪਾ ਨੂੰ ਬਹੁਤ ਵਧੀਆ ਨੌਕਰੀ ਦੇ ਦਈਏ, ਫਿਰ ਤੂੰ ਨਸ਼ੇ ਦੀ ਆਦਤ ਛੱਡ ਦੇਗਾ ਹੌਲੀ ਹੌਲੀ?
ਹਾਂਜੀ ਹਾਂਜੀ, ਬਿਲਕੁਲ ਛੱਡ ਦੂੰਗਾ।
ਪੱਕਾ ਛੱਡ ਦੇਗਾ?
ਹਾਂਜੀ ਹਾਂਜੀ।
ਚੱਲ ਫਿਰ ਮੈਂ ਤੇਰੇ ਨਾਲ ਪ੍ਰੋਮਿਸ ਕਰਦੇ, ਤੇਰੇ ਪਾਪਾ ਨੂੰ ਅੱਛੀ ਜੀ ਵਧੀਆ ਜੀ ਜੌਬ ਦੇਵਾਂਗੇ ਜਿਹਦੇ ਨਾਲ ਉਹਨਾਂ ਦਾ ਬਹੁਤ ਵਧੀਆ ਮਤਲਬ ਗੁਜ਼ਾਰਾ ਹੋਵੇ। ਫਿਰ ਤੂੰ ਛੱਡਣ ਦੀ ਕੋਸ਼ਿਸ਼ ਕਰੇਗਾ?
ਹਾਂਜੀ ਹਾਂਜੀ, ਬਹੁਤ ਧੰਨਵਾਦ ਹੋਏਗਾ ਤੁਹਾਡਾ।
ਪ੍ਰੋਮਿਸ? ਮੈਨੂੰ ਪ੍ਰੋਮਿਸ ਕਰਦਾ?
ਹਾਂਜੀ ਹਾਂਜੀ, ਪ੍ਰੋਮਿਸ। ਤੁਹਾਡਾ ਬਹੁਤ ਧੰਨਵਾਦ ਹੋਏਗਾ। ਛੱਡ ਦੂੰਗਾ।
ਚੱਲ ਠੀਕ ਆ।
ਤੂੰ ਇਸ ਟਾਈਮ ਮੈਨੂੰ ਆਪਣੇ ਪਿਓ ਵਰਗਾ ਸਮਝ ਤੇ ਆ ਖੁੱਲ ਕੇ ਦੱਸ ਵੀ ਤੂੰ ਇਦਾਂ ਨਸ਼ੇ ਦੀ ਲੱਤ 'ਚ ਕਿੱਦਾਂ ਪੈ ਗਿਆ?
ਮੈਂ ਇੱਦਾਂ ਗਿਆ ਅੰਕਲ ਜੀ, ਮੇਰੀ ਮੰਮੀ ਢਿੱਲੀ ਸੀ, ਉਹਦੇ ਕਰਕੇ ਮੈਂ ਨਸ਼ਾ ਕਰਨ ਲੱਗ ਗਿਆ ਮੈਂ।
ਅੱਛਾ।
ਅਤੇ ਉਹ ਜਿੰਨਾ ਕੁ ਮੈਂ ਨਸ਼ਾ ਲੈਣ ਜਾਂਦਾ ਸੀ, ਉਹ ਮੈਨੂੰ ਕਹਿੰਦੇ ਸਰਦਾਰ ਮੁੰਡੇ ਨੂੰ ਨਹੀਂ ਦੇਣਾ, ਅਸੀਂ ਮੋਨੇ ਨੂੰ ਦੇਣਾ।
ਹੂੰ। ਅੱਛਾ।
ਅਤੇ ਮੈਂ ਉਸ ਕਰਕੇ ਮੈਂ ਵਾਲ ਕਟਾ ਤੇ, ਮੇਰੀ ਮੱਤ ਇੰਨੀ ਕੁ ਖਰਾਬ ਹੋ ਗਈ, ਮੈਂ ਫਿਰ ਗਮ ਦੇ ਵਿੱਚ ਮੈਂ ਵਾਲ ਵੀ ਕਟਾ ਤੇ ਹੋਰ ਨਸ਼ਾ ਕਰਨ ਲੱਗ ਗਿਆ ਮੈਂ।
ਬੇਟਾ, ਕੇਸ ਤੂੰ ਹੁਣ ਵੀ ਰੱਖ ਸਕਦਾ ਵਾ ਤੇ ਸੋਹਣੀ ਦਸਤਾਰ ਵੀ ਸਜਾ ਸਕਦਾ ਵਾ, ਠੀਕ ਹੈ?
ਠੀਕ।
ਬਸ ਹੁਣ ਤੂੰ ਗੁਰਦੁਆਰੇ ਜਾ ਕੇ ਆਪਣੀ ਭੁੱਲ ਚੁੱਕ ਦੀ ਮਾਫੀ ਮੰਗਣੀ ਹੈ ਤੇ ਗੁਰੂ ਸਾਹਿਬ ਸਾਡੇ ਬਹੁਤ ਦਿਆਲੂ ਨੇ, ਉਹ ਤੈਨੂੰ ਜ਼ਰੂਰ ਮਾਫ ਕਰ ਦੇਣਗੇ, ਠੀਕ ਹੈ?
ਠੀਕ।
ਰਹੀ ਤੇਰੀ ਮੰਮੀ ਦੀ ਗੱਲ, ਉਹਨਾਂ ਦਾ ਇਲਾਜ ਮੈਂ ਕਰਾ ਦੂੰਗਾ, ਠੀਕ ਹੈ? ਪਰ ਤੂੰ ਅੱਜ ਤੋਂ ਬਾਅਦ ਮੈਨੂੰ ਪ੍ਰੋਮਿਸ ਕਰ ਵੀ ਆਹ ਭੈੜੇ ਕੰਮ ਕਦੀ ਨਹੀਂ ਕਰੇਗਾ, ਠੀਕ ਹੈ?
ਠੀਕ।
ਜਾ ਸ਼ਾਬਾਸ਼।
ਬੇਟਾ, ਮੇਰੀ ਗੱਲ ਸੁਣੋ, ਹੁਣ ਤੁਸੀਂ ਦੋਨਾਂ ਨੇ ਮੈਨੂੰ ਵਾਅਦਾ ਕੀਤਾ ਨਾ, ਮਜ਼ਾਕ ਨਹੀਂ ਹੈਗੀਆਂ ਜ਼ਿੰਦਗੀਆਂ, ਠੀਕ ਆ?
ਠੀਕ।
ਆਪਣੇ ਨਾਲ ਆਪਣੇ ਮਾਪੇ ਦੀਆਂ ਜ਼ਿੰਦਗੀਆਂ, ਭੈਣ ਭਰਾਵਾਂ ਦੀਆਂ ਜ਼ਿੰਦਗੀਆਂ ਜੁੜੀਆਂ ਹੋਈਆਂ ਨੇ, ਠੀਕ ਆ? ਤੇ ਹੁਣ ਤੁਸੀਂ ਅਗਰ ਮੈਨੂੰ ਵਾਅਦਾ ਕੀਤਾ ਵਾ ਨਾ, ਤੇ ਹੁਣ ਇਹ ਵਾਅਦੇ ਤੋਂ ਪੂਰਾ ਉਤਰਿਓ। ਕੱਲ ਦੋਨੋਂ ਜਾਣੇ ਬਾਬਾ ਜੀ ਦੇ ਅੱਗੇ ਪ੍ਰੋਮਿਸ ਕਰਨਾ, ਦਸਤਾਰ ਸਜਾ ਕੇ ਆਇਓ।
ਠੀਕ।
ਆਪਾਂ ਸਾਰੇ ਗੁਰੂ ਸਾਹਿਬ ਦੇ ਘਰ ਜਾਵਾਂਗੇ ਤੇ ਉੱਥੇ ਜਾ ਕੇ ਸੀਸ ਨਵਾਵਾਂਗੇ ਤੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ।
ਠੀਕ।
ਸਰਦਾਰ ਜੀ।
ਹਾਂਜੀ ਵੀਰੇ।
ਸੁਖਮਨੀ ਸਾਹਿਬ ਦਾ ਪਾਠ ਕਿੰਨੇ ਵਜੇ ਹੁੰਦਾ ਵਾ?
ਵੀਰੇ, ਅਸੀਂ ਆਪ ਗੁਰੂ ਘਰ ਪਹਿਲੀ ਵਾਰੀ ਆਏ ਆ।
ਠੀਕ ਹੈ ਜੀ।
ਤੁਸੀਂ ਅੰਦਰ ਭਾਈ ਸਾਹਿਬ ਜੀ ਕੋਲ ਪੁੱਛ ਲਓ।
ਪੁੱਛ ਲੈਂਦੇ ਹਾਂ।
ਸਾਹਿਬ ਨੇ ਇਹਨਾਂ ਨੂੰ ਆਪਣੇ ਲੜ ਲਾ ਕੇ ਇੱਕ ਚੰਗੀ ਰਾਹ ਦੇ ਵਿੱਚ ਪਾ ਦਿੱਤਾ।
ਸਹੀ ਗੱਲ ਆ।
ਅੰਕਲ, ਆਂਟੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਜ਼ਿੰਦਗੀ ਸਵਾਰਨ ਵਾਸਤੇ। ਅੱਜ ਮੈਂ ਪਹਿਲੀ ਵਾਰ ਗੁਰੂ ਘਰ ਆਇਆ ਸੀਗਾ ਤੇ ਕਿਸੇ ਨੇ ਮੈਨੂੰ ਸਰਦਾਰ ਜੀ ਕਹਿ ਕੇ ਆਖਿਆ ਤੇ ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ। ਜਦੋਂ ਮੈਂ ਮੋਨਾ ਹੁੰਦਾ ਸੀ, ਕੋਈ ਮੈਨੂੰ ਛੋਟੂ ਕਹਿੰਦਾ ਸੀ, ਕੋਈ ਮੈਨੂੰ ਭਈਆ ਕਹਿੰਦਾ ਸੀ, ਤਾਂ ਮੈਨੂੰ ਅਜੀਬ ਜਿਹਾ ਫੀਲ ਹੁੰਦਾ ਸੀ। ਅੱਜ ਮੈਨੂੰ ਖੁਦ ਤੇ ਬਹੁਤ ਪ੍ਰਾਊਡ ਫੀਲ ਹੋਇਆ ਸਰਦਾਰ ਜੀ ਜਦੋਂ ਮੈਨੂੰ ਆਖਿਆ ਕਿਸੇ ਨੇ।
ਦੇਖਿਆ ਪੱਗ ਦਾ ਮਹੱਤਵ?
ਹਾਂਜੀ ਹਾਂਜੀ।
ਨਾਲੇ ਨਾ ਹੁਣ ਜਿਹੜੇ ਗੁਰੂ ਸਾਹਿਬ ਦਾ ਆਪਾਂ ਲੜ ਫੜਿਆ ਨਾ, ਇਹ ਲੜ ਆਪਾਂ ਸਾਰੀ ਜ਼ਿੰਦਗੀ ਨਹੀਂ ਛੱਡਣਾ। ਤੇ ਜਿਹੜੇ ਤੇਰੇ ਆਲੇ ਦੁਆਲੇ ਮੁੰਡੇ ਜਿਹੜੇ ਨਸ਼ੇ ਕਰਦੇ ਨੇ, ਗਲਤ ਕੰਮਾਂ 'ਚ ਪਏ ਆ, ਉਹਨਾਂ ਨੂੰ ਵੀ ਸਿੱਧੇ ਰਾਹ ਪਾ ਤੇ ਗੁਰਦੁਆਰਾ ਸਾਹਿਬ ਰੋਜ਼ ਲੈ ਕੇ ਆਇਆ ਕਰ, ਠੀਕ ਆ ਨਾ?
ਆਂਟੀ, ਜੋ ਮੈਂ ਨਸ਼ੇ 'ਚ ਸਕੂਨ ਲੱਭਦਾ ਸੀ, ਆਹ ਸਿੱਖੀ ਸਰੂਪ 'ਚ ਮੈਨੂੰ ਸਕੂਨ ਮਿਲ ਗਿਆ।
ਹਾਂ ਰਾਜੇ, ਅਸਲ ਸਕੂਨ ਹੈ ਹੀ ਸਿੱਖੀ ਸਰੂਪ ਦੇ ਵਿੱਚ ਆ। ਆਪਾਂ ਜਿੱਥੇ ਮਰਜ਼ੀ ਭੱਜ ਲਈਏ, ਨਸ਼ੇ ਕਰ ਲਈਏ, ਇੱਧਰ ਉੱਧਰ ਫਿਰ ਲਈਏ, ਫਿਲਮਾਂ ਦੇਖ ਲਈਏ, ਕੁਝ ਵੀ ਕਰ ਲਈਏ, ਪਰ ਜੋ ਸਕੂਨ ਆਪਾਂ ਨੂੰ ਸਿੱਖੀ ਸਰੂਪ 'ਚ ਮਿਲਣਾ ਨਾ, ਬਾਣੀ ਪੜ੍ਹ ਕੇ ਮਿਲਣਾ, ਬਾਣੀ ਸੁਣ ਕੇ ਮਿਲਣਾ, ਉਹ ਇਸੇ ਵਿੱਚ ਹੀ ਆ। ਇਸ ਕਰਕੇ ਇਹੀ ਰਾਹ ਤੇ ਚੱਲੋ ਤੇ ਹੋਰਾਂ ਨੂੰ ਵੀ ਇਸੇ ਰਾਹ ਤੇ ਤੋਰੋ, ਠੀਕ ਆ?
ਠੀਕ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।